ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਜਾਨਵਰ ਜੁਨਵਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਦਿਨ ਬਹੁਤ ਸੋਹਣਾ ਚੜ੍ਹਿਆ ਅੱਜ ਮਿੱਤਰੋ। ਸੂਰਜ ਆ ਰਿਹਾ, ਹਜੇ ਦਸ ਸਾਢੇ ਦਸ ਹੀ ਵਜੇ ਨੇ ਤੇ ਬੱਚੇ ਉਡਾਵਾਂਗੇ ਬਾਬਿਓ ਅੱਜ ਸਾਤੇ ਵਾਲਾ ਤੇ ਬਿੱਠ ਵਾਲਾ ਆਪਣਾ, ਤੇ ਛੋਟੇ ਬੱਚੇ ਵੀ ਕੱਢਾਂਗੇ ਬਾਬਿਓ। ਪਹਿਲਾਂ ਜਾ ਕੇ ਆਪਣਾ ਸਟੂਡੀਓ ਖੋਲ ਲਈਏ। ਜਿਵੇਂ ਕੱਲ ਵਾਲੇ ਵਲੋਗ 'ਚ ਤੁਹਾਨੂੰ ਪਤਾ ਹੀ ਆ, ਆਪਾਂ ਬੈੱਡ ਰੱਖਤਾ ਸੀ ਸਟੂਡੀਓ 'ਚ, ਤੇ ਅੱਜ ਦਿਖਾ ਦੇਣਾ ਤੁਹਾਨੂੰ, ਕੋਈ ਦਿੱਕਤ ਨਹੀਂ। ਤੇ ਪਹਿਲਾਂ ਖੋਲ ਲਈਏ ਤਾਲਾ। ਲੋ ਬਾਬਿਓ, ਖੋਲ ਲਿਆ ਤੇ ਉਰੇ ਟੰਗ ਦਿੰਨੇ ਆ। ਹਾਂਜੀ ਬਾਬਿਓ, ਲੋ ਕਰੋ ਚੈੱਕ ਬਾਬਿਓ ਆਪਣਾ ਬੈੱਡ। ਤੇ ਘਰ ਦੇ ਨਵਾਂ ਬੈੱਡ ਲਿਆਏ ਸੀ, ਘਰ ਦੇ ਨਵਾਂ ਬੈੱਡ ਲਿਆਏ ਸੀ ਤੇ ਪੁਰਾਣਾ ਮੈਂ ਉੱਤੇ ਚੱਕ ਲਿਆ। ਮੈਂ ਕੋਈ ਨਹੀਂ, ਬਹਿ ਜਾਇਆ ਕਰਾਂਗੇ, ਸੋ ਜਾਇਆ ਕਰਾਂਗੇ, ਪੈ ਜਾਇਆ ਕਰਾਂਗੇ, ਨਾਲੇ ਪੈ ਜਾਇਆ ਕਰਾਂਗੇ ਬਾਬੂ। ਮੈਂ ਐਵੇਂ ਕਹਿੰਦਾ ਸੀ, ਵੀਡੀਓ ਯਾਰ ਹੱਥ ਲੱਗ ਗਿਆ ਸੀ, ਬੰਦ ਹੋ ਜਾਂਦੀ ਹੈ ਮੇਰੇ ਤੋਂ, ਕਈ ਵਾਰੀ ਹੋ ਜਾਂਦੀ ਹੈ। ਚਲੋ ਕੋਈ ਨਾ, ਬੰਦ ਹੋ ਜਾਂਦੀ ਹੈ ਤੇ ਚਲਾ ਲਈ ਆਪਾਂ ਦੁਬਾਰਾ। ਤੇ ਬਸ ਬਾਬੇ ਬੱਚੇ ਕੱਢਦੇ ਆ ਤੇ ਬੈੱਡ ਦਾ ਇਹ ਸੀਨ ਸੀ, ਤੁਹਾਨੂੰ ਦੱਸਤਾ। ਤੇ ਬਸ ਦਿਨ ਬਹੁਤ ਸੋਹਣਾ ਅੱਜ, ਬੱਚੇ ਉਡਾਵਾਂਗੇ ਬਾਬਿਓ। ਤੇ ਗੋਲੀ ਬਣਤਾ ਇੱਥੇ ਆਪਣਾ। ਤੇ ਬਸ ਖੋਲਦੇ ਆ ਖੁੱਡੇ ਖਾਡੇ, ਕੱਢਦੇ ਆ ਬੱਚੇ, ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਛਤਰੀਆਂ ਲਾਉਂਦੇ ਆ, ਛੋਟੇ ਬੱਚੇ ਵੀ ਕੱਢਾਂਗੇ, ਫਿਰ ਦਿਖਾਉਂਦੇ ਆ। ਜੀ ਬਾਬਿਓ, ਬੱਚੇ ਕੱਢ ਲਏ ਜਿਹੜੇ ਆਪਾਂ ਉਡਾਣੇ ਨੇ ਮਿੱਤਰੋ। ਤੇ ਆ ਇਹਦੇ ਵਿੱਚ ਯਾਰ ਲੱਕੜ ਸੀਗੀ, ਮਚਾਤੀ ਯਾਰ ਉਹ, ਤਾਂ ਕਰਕੇ ਹਿੱਲੀਆਂ ਨਾ ਚੱਲ। ਚਲੋ ਕੋਈ ਨਾ ਬਾਬਿਓ। ਤੇ ਨੀਲਾ ਡੱਬਾ ਕੱਢ ਲਿਆ ਆਪਣਾ ਤੇ ਸਾਤੇ ਵਾਲਾ ਕੱਢ ਲਿਆ। ਤੇ ਇੱਕ ਨਾ ਪੰਗਾ ਪੈ ਗਿਆ ਬਾਬਿਓ, ਦਿਖਾਉਂਦੇ ਆ ਤੁਹਾਨੂੰ। ਤੇ ਜਾਲ ਇੱਕ ਵਾਰੀ ਐਂ ਕਰਦੀ ਆ। ਜਿਹੜਾ ਆਪਣਾ ਹੈਗਾ ਨੀਲਾ ਡੱਬਾ ਨਾ, ਉਹਦੇ ਪੈਰ ਤੇ ਹੋ ਗਈਆਂ ਫੁੰਸੀਆਂ ਬਾਬਿਓ। ਆਹ ਦੇਖੋ, ਐਨੀ ਤਾਂ ਨਹੀਂ ਹੋਈਆਂ, ਥੋੜੀਆਂ ਹੀ ਨੇ ਹਜੇ ਤਾਂ ਫੁੰਸੀਆਂ। ਮੇਰੇ ਹਿਸਾਬ ਨਾਲ ਬਾਬੇ ਬਿੱਠਾਂ ਕਰਕੇ ਹੋਈਆਂ ਯਾਰ। ਖੁੱਡੇ 'ਚ ਸਿੱਲ ਜੀ ਆ ਰਹੀ ਹੈ, ਕਲੀ ਡੇਗਣੀ ਪਊਗੀ। ਚਲੋ ਡੇਗ ਦਾਂਗੇ ਯਾਰ। ਤੇ ਦਵਾਈ ਤਾਂ ਮੈਨੂੰ ਪਤਾ ਹੈ, ਨਾਮ ਯਾਦ ਨਹੀਂ ਹੈਗਾ, ਫੋਟੋ ਪਈ ਹੈ ਮੇਰੇ ਕੋਲ। ਬਾਕੀ ਤੁਹਾਨੂੰ ਜਿਹੜੀ ਵਧੀਆ ਪਤਾ ਹੋਵੇ ਕਮੈਂਟਾਂ 'ਚ ਦੱਸ ਦਿਓ, ਕੋਈ ਨਾ, ਤੇ ਲਾ ਦਾਂਗੇ ਇਹਦੇ ਤੇ। ਬਹੁਤ ਸੋਹਣਾ ਬੱਚਾ ਹੈ, ਫੁੰਸੀਆਂ ਹੋ ਗਈਆਂ, ਚਲੋ ਲਾ ਦਾਂਗੇ ਦਵਾਈ। ਐਡੀ ਕਿੱਡੀ ਕਾਂ ਆ ਵੀ ਦੀਏ ਬਾਬੇ ਬੱਚੇ ਆਪਣੇ ਜਿਹੜੇ ਉਡਾਣੇ ਤਾਂ ਹੈਗੇ ਆ, ਉਡਾਣ ਵਾਸਤੇ ਕੱਢੇ ਨੇ। ਤੇ ਦੁਬਾਰਾ ਆ ਕੀ ਹੋ ਰਿਹਾ ਬਾਬੇ? ਇੱਕ ਮਿੰਟ ਯਾਰ, ਫੰਗ ਚ ਕਿਵੇਂ ਕਰੀ ਖੜਾ ਦੇਖਿਓ ਇਹ। ਉਹ ਦੇਖਿਓ ਸਾਤੇ ਵਾਲਾ ਦੇਖਾ ਟੁੱਟ ਟੁੱਟ ਤਾਂ ਨਹੀਂ ਰਿਹਾ। ਬਾਬੇ ਕੱਢ ਲਿਆ ਜੀ ਬੱਚਾ, ਫੰਗ ਫੁੰਗ ਸਾਰੇ ਸੈੱਟ ਨੇ। ਤੇ ਮੇਰੇ ਹਿਸਾਬ ਨਾਲ ਪੀਲੀਆ ਜੀ ਕਰ ਗਿਆ ਅੱਖਾਂ ਖੱਟੀਆਂ ਦੇ ਬਣੂਗਾ। ਚਲੋ ਕੋਈ ਨਾ, ਕਿਹੜਾ ਮਰਜੀ ਬਣ ਜੇ ਤੇ ਛੱਡ ਦਈਏ। ਤੇ ਲੋ ਜੀ, ਛੱਡਤਾ ਸਾਤੇ ਵਾਲਾ ਆਪਣਾ, ਤੇ ਕੱਲਾ ਤਾਂ ਕਰਕੇ। ਲੋ ਜੀ, ਡੱਬਾ ਵੀ ਛੱਡਤਾ। ਛਤਰੀ ਲਾਈ ਨਹੀਂ ਸੀ ਨਾ, ਤਾਂ ਕਰਕੇ ਟੈਂਕੀ ਤੇ ਬੈਠਦਾ ਸੀ ਬਾਬੇ। ਸ਼ੁਕਰ ਹੈ ਬੈਠਾ ਨਹੀਂ, ਪੈਰ ਨਹੀਂ ਲਾਇਆ, ਜੇ ਲਾ ਦਿੰਦਾ ਕੰਮ ਖਰਾਬ ਹੋ ਜਾਂਦਾ। ਤੇ ਜਾਲ ਦਾ ਪੰਗਾ ਹੋ ਗਿਆ, ਇਹਦੇ ਵਾਸਤੇ ਕੁਛ ਲਿਆਉਣਾ ਪਊ ਇਹਨੂੰ ਫਸਾਉਣ ਵਾਸਤੇ, ਵਿੱਚ ਹਲ ਤਾਂ ਨਹੀਂ ਤਾਂ। ਤੇ ਛੋਟੇ ਬੱਚੇ ਕੱਢਦੇ ਆ ਬਾਬਿਓ।
ਛਤਰੀਆਂ ਲਾਉਂਦੇ ਆ ਤੇ ਬੱਚੇ ਆਪਣੇ ਦਿਖਾ ਦਈਏ ਤੁਹਾਨੂੰ। ਕਿੱਥੇ ਵਾਗੇ ਹੋਏ, ਬੈ ਬੂ ਤਾਂ ਨਹੀਂ ਗਏ? ਉਹ ਆਂਦੇ ਬਾਪਿਓ। ਲੋ ਜੀ, ਹੋ ਗਏ ਦੋਨੇ ਇਕੱਠੇ ਤੇ ਦਸ ਕੁ ਮਿੰਟਾਂ ਨੂੰ ਚੜ ਜਾਣਗੇ ਉੱਤੇ। ਤੇ ਛਤਰੀਆਂ ਲਾ ਦੇ ਬਾਬ, ਛਤਰੀਆਂ ਲਾ ਦਾਂ। ਮਿੱਤਰੋ, ਚੱਕਰ ਪੈ ਗਿਆ ਸੀ ਜੀ। ਜਿਹੜਾ ਆਪਣਾ ਭੂਰੂ ਹੈ ਮਿੱਤਰੋ, ਉਹ ਜਿਹੜੀ ਪਟਿਆਲੇ ਵਾਲੇ ਦੀ ਬੱਚੀ ਹੈ ਕਬੂਤਰੀ, ਉਹਦੇ ਨਾਲ ਇਕੱਠੇ ਹੋ ਕੇ ਉਹਦੇ ਬੈਠੇ ਸੀ ਇਹਦੇ ਉੱਤੇ। ਮੇਰੇ ਹਿਸਾਬ ਨਾਲ ਜੋੜਾ ਲੱਗ ਲੱਗ ਗਿਆ, ਪਤਾ ਨਹੀਂ ਕੀ ਚੱਕਰ ਹੈ ਬਾਬੇ। ਉਹ ਇਕੱਠੇ ਬੈਠੇ ਸੀ ਤੇ ਅੱਡ ਕਰਨਾ ਪਊਗਾ ਭੂਰੂ ਨੂੰ ਆਪਣੇ ਨੂੰ, ਝੋਟੇ ਨੂੰ। ਤੇ ਫੜਦੇ ਆ ਇਹਨੂੰ, ਪਰਲੇ ਖੁੱਡੇ 'ਚ ਛੱਡਦੇ ਆ, ਨਹੀਂ ਤਾਂ ਚੱਕਰ ਪਾ ਦੂਗਾ ਭੂਰੂ, ਮਿਸ ਪਾ ਦੂਗਾ। ਤਾਂ ਕਰਕੇ ਬਾਬੇ ਫੜਦੇ ਆ ਇਹਨੂੰ। ਆਇਆ ਆਇਆ ਆਇਆ, ਕਿੱਧਰ ਆਣਾ? ਤੇ ਬਾਬੇ ਮੈਂ ਫੜ ਲਾਂ ਇੱਕ ਵਾਰੀ ਤੇ ਡੱਬੀ ਵੀ ਕੱਢ ਲਾਂ, ਬੰਨਾਂਗੇ। ਆ ਬੈਠੀ ਡੱਬੀ। ਤੇ ਬਾਕੀ ਆਪਣੇ ਬੱਚੇ ਕਰੋ ਸ਼ੌਂਕ। ਕਾਲਾ ਨਾਗ ਆ ਬੈਠਾ, ਕਾਲੇ ਨਾਗ ਦਾ ਭਾਈ ਆ ਬੈਠਾ ਬਾਬਿਓ। ਤੇ ਇਹ ਬੱਚੇ ਨੇ ਆਪਣੇ, ਕਰੋ ਸ਼ੌਂਕ। ਮੇਰੇ ਹਿਸਾਬ ਨਾਲ ਕਬੂਤਰੀ ਬਣ ਗਈ ਹੈ ਲਗਭਗ। ਉਹੀ ਹੈ ਬਾਬਾ ਜਿਹਨੇ ਬੈਰੀ ਨੇ ਅਟੈਕ ਕਰਿਆ ਸੀ, ਤੇ ਹੁਣ ਜਮਾਂ ਸਾਫ਼ ਹੋਈ ਜਾਂਦੀ ਹੈ, ਹੌਲੀ ਹੌਲੀ ਹੋ ਜੂਗੀ ਸਾਫ਼। ਤੇ ਪਟਿਆਲੇ ਵਾਲੇ ਦੀ ਧੀ ਹੈ ਇਹ। ਪਟਿਆਲੇ ਵਾਲਾ ਤੁਹਾਨੂੰ ਪਤਾ ਹੀ ਹੈ ਕਿਹੜਾ ਆਪਣਾ, ਜੇ ਨਹੀਂ ਪਤਾ ਕੋਈ ਨਾ ਕਰਾ ਦਾਂਗੇ ਸ਼ੌਕ। ਜਿਹੜੇ ਨਵੇਂ ਬੰਦੇ ਨੇ ਆਪਣੇ, ਉਹਨਾਂ ਨੂੰ ਨਹੀਂ ਪਤਾ ਜੀ, ਕਰਾ ਦਾਂਗੇ। ਤੇ ਬਾਬੇ ਫੜ ਲਾ ਮੈਂ, ਫੇਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਲੋ ਜੀ ਬਾਬੇ, ਕੱਢ ਲਏ ਆਪਣਾ ਪੂਰੂ ਤੇ ਕੰਨੀ ਵਾਲੇ ਫੰਗ ਡਿੱਗੀ ਖੜਾ, ਤੇ ਇਹਨੂੰ shift ਕਰਦੇ ਆ ਯਾਰ ਖੁੱਡੇ 'ਚ, ਨਹੀਂ ਤਾਂ ਐਵੇਂ ਚੱਕਰ ਪਾ ਦੂਗਾ ਉੱਤੇ, ਕੀ ਫਾਇਦਾ ਹੈ। ਤੇ ਲੋ ਜੀ, ਖੋਲ ਲਿਆ ਆਪਣਾ ਦੂਜਾ ਖੁੱਡਾ ਤੇ ਸੈੱਟ ਕਰਕੇ ਫੜ ਦਈਏ। ਜਾ ਲੋ ਜੀ, ਲਾਈਟ ਲਾ ਲਈਏ। ਲੈ ਜਾ ਵੀ ਨਵੇਂ ਖੁੱਡੇ 'ਚ। ਲੋ ਜੀ, ਛੱਡਤਾ ਜੀ ਨਵੇਂ ਖੁੱਡੇ 'ਚ ਇਹਨੂੰ। ਤੇ ਦੇਖੋ ਜੀ ਕੱਦ ਕਾਠ ਦੇਖੋ ਜੀ ਕਬੂਤਰ ਦਾ, ਸੱਪ ਵਾਂਗੂ ਪਿਆ ਜੀ। ਤੇ ਜ਼ਿਆਦਾ ਨਹੀਂ ਦਿਖਾਉਂਦੇ। ਤੇ ਛੋਟੇ ਬੱਚੇ ਵੀ, ਮੈਂ ਇੱਕ ਬੱਚਾ ਕੱਢ ਲਿਆ ਜਾਲ 'ਚ ਤੇ ਇਹ ਵੀ ਕੱਢਦੇ ਆ। ਤੇ ਇੱਕ ਵਾਰੀ ਡੱਬੀ ਬਣਦੀ ਯਾਰ ਛਤਰੀ ਤੇ, ਕੀ ਉਹਦਾ ਬੱਚੇ ਹਿੱਲੇ ਜਾਣ, ਤਾਂ ਕਰਕੇ ਬਾਬਿਓ। ਹਾਂਜੀ ਮਿੱਤਰੋ, ਤੇ ਡੱਬੀ ਬਣਤੀ ਤੇ ਇਹ ਵੀ ਛੱਡਦੀ ਉੱਤੇ। ਤੇ ਯਾਰ ਸਾਰੇ ਨਾ ਪੈਰ ਨਾ ਬਿੱਠਾ ਕਰਕੇ ਗਿੱਲੇ ਹੋ ਰਿਹਾ, ਸਿੱਲ ਜੀ ਆ ਰਹੀ ਹੈ ਖੁੱਡੇ। ਚਲ ਕੋਈ ਨਾ ਬਾਬਿਓ, ਤੇ ਉੱਤੇ ਚੱਲ। ਲੋ ਜੀ, ਬਾਲਾ ਵੱਡਾ ਹੋ ਰਿਹਾ ਵੈਸੇ ਤਾਂ ਇਹ ਕੱਢਿਆ ਹੋਣਾ, ਲੇਟ ਕੱਢਿਆ, ਕਿਤੇ ਪਾਸੇ ਹੀ ਬਹਿਣ ਲੱਗ ਜੇ। ਚਲੋ ਡੱਬੀ ਬਣ ਤੇ ਐਂ ਤਾਂ ਨਹੀਂ ਹਿਲਦਾ ਹੁਣ। ਤੇ ਛੋਟੇ ਬੱਚੇ ਵੀ ਕੱਢ ਦਈਏ ਤੇ ਉੱਤੇ ਛਤਰੀ ਲਾ ਦਈਏ, ਇੱਕ ਹੀ ਲਾ ਦਾਂਗੇ ਬਾਬੇ, ਬਹੁਤ ਹੈ। ਤੇ ਬੱਚੇ ਆਪਣੇ ਦਿਖਾ ਦਈਏ ਤੁਹਾਨੂੰ ਕਿੱਥੇ ਫਿਰਦੇ ਆ। ਇੱਕ ਮਿੰਟ ਲੱਭ ਲਾਂ ਮੈਂ। ਉਹ ਫਿਰਦੇ ਬੱਚੇ ਬਾਬੇ, ਉਹ ਫਿਰਦੇ ਦੋ। ਤੇ ਜ਼ਿਆਦਾ ਉੱਚੇ ਵੀ ਨਹੀਂ ਹੈਗੇ, ਜ਼ਿਆਦਾ ਨੀਵੇਂ ਵੀ ਨਹੀਂ ਹੈਗੇ, ਸੈੱਟ ਹੈ। ਆਂਦੇ ਬਾਬਿਓ ਆਂਦੇ ਤੇ ਸਹੀ ਸਹੀ ਉੱਡੀ ਜਾਂਦੇ ਆ। ਚਲੋ ਉੱਡ ਲੈਣ ਦੋ। ਤੇ ਛੋਟੇ ਬੱਚੇ ਲਿਆਵਾਂ ਮੈਂ ਕੱਢ ਕੇ।
ਪਰਲੇ ਖੁੱਡੇ 'ਚ ਆਪਣੇ ਉਹ ਵੀ ਥੋੜੇ ਜਿਹੇ ਵੱਡੇ ਹੋ ਗਏ, ਉਹ ਵੀ ਬਸ ਪਰਲੇ ਖੁੱਡੇ 'ਚ shift ਕਰ ਦਾਂਗੇ। ਜਿਵੇਂ ਜਿਵੇਂ ਜਿਹੜੇ ਕਬੂਤਰ ਬਣੀ ਜਾਣਗੀਆਂ, ਕਬੂਤਰੀਆਂ ਬਣੀ ਜਾਣਗੀਆਂ, ਆਪਾਂ ਅੱਡ ਅੱਡ ਕਰੀ ਜਾਵਾਂਗੇ। ਜਿਵੇਂ ਭੁਰੂ ਛੱਡਤਾ ਆਪਾਂ, ਜਿਵੇਂ ਆ ਬੈਠਾ ਭੁਰੂ, ਤੇ ਉਵੇਂ ਉਵੇਂ ਅੱਡ ਕਰ ਦਾਂਗੇ ਸਾਰਿਆਂ ਨੂੰ। ਤੇ ਜੋੜੇ ਤੇ ਆਂਡਾ ਧਰ ਲਿਆ ਬਾਬਾ ਮੇਰੇ ਸਾਹਮਣੇ, ਧਰ ਲਿਆ ਜੀ, ਆਂਡਾ ਧਰ ਲਿਆ। ਲੋ ਜੀ ਬਾਬਿਓ, ਆਂਡਾ ਧਰ ਲਿਆ ਜੀ। ਤੇ ਬਸ ਇਹਦੇ ਇਹਦੇ ਬੱਚੇ ਨਹੀਂ ਕਢਾਉਂਦੇ ਬਾਬਿਓ, ਇਹਦੇ ਆਂਡੇ ਚੇਂਜ ਕਰਾਂਗੇ ਆਪਾਂ, ਅਦਲਾ ਬਦਲੀ ਕਰ ਦਾਂਗੇ। ਕੋਈ ਜੋੜੀ ਵੀ ਨਹੀਂ ਹੈਗੀ ਹੁਣ ਤਾਂ ਵੀ ਜਿਹੜੇ ਆਂਡਾ ਧਰਦੇ। ਦੇਖਦੇ ਆ ਚਲੋ ਬਾਬਿਓ, ਨਹੀਂ ਤਾਂ ਚੱਕਣੇ ਪੈਣਗੇ। ਚਲੋ ਦੇਖਦੇ ਕੀ ਬਣਦਾ। ਤੇ ਜਾਣ ਵਾਲੇ ਬੱਚੇ ਕੱਢ ਲਿਆਵਾਂ ਮੈਂ ਬਾਹਰ, ਛੱਤਰੀ ਤੇ ਬਿਠਾ ਦਈਏ। ਬਾਬੇ ਉਹ ਕੱਢ ਲਿਆਏ ਜੀ ਬੱਚੇ, ਤੇ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਵੀ ਕਿੱਡੇ ਕਿੱਡੇ ਹੋ ਗਏ। ਤੇ ਦੇਖੋ ਬਾਬਿਓ, ਬਾਹ ਵੱਡੇ ਹੋ ਗਏ। ਤੇ ਆਹ ਦੇਖੋ, ਤੇ ਬਸ ਛੱਡਦੇ ਆ ਇਹਨਾਂ ਨੂੰ ਵੀ, ਤੇ ਉੱਤੇ ਹੀ ਬਿਠਾ ਦਾਂਗੇ, ਕੋਈ ਦਿੱਕਤ ਨਹੀਂ। ਐਵੇਂ ਤਾਂ ਆਪਾਂ ਕੋਠੇ ਤੇ ਹੀ ਆ, ਤੇ ਦਿਖਾ ਕੇ ਨਾ ਉੱਤੇ ਵਗ ਜਾਣਗੇ, ਦੇਖਦੇ ਆ। ਓਹੋ ਬਾਬਿਓ, ਗਲਤ ਹੋ ਗਿਆ ਜੀ ਕੰਮ, ਹਜੇ ਛਤਰੀ ਦਿਖਾਈ ਨਹੀਂ ਅੱਛੀ ਤਰ੍ਹਾਂ। ਕੋਈ ਨਾ ਬਾਬਿਓ, ਨਾ ਪੁੱਤ ਓਏ ਨਾ, ਡਰਦਾ ਕਿਉਂ ਐ, ਡਰਦਾ ਕਿਉਂ ਐ? ਲੋ ਜੀ, ਇਹਦੇ ਉੱਤੇ ਚੜ ਕੇ ਫੇਰ ਬਿਠਾਉਂਦੇ ਆ। ਲੋ ਜੀ ਬਾਬਿਓ, ਤੇ ਆ ਕਿੱਧਰ ਵਗ ਗਿਆ ਓਏ? ਓਹੋ ਬਾਬੇ, ਲੋ ਜੀ ਕੰਮ ਟੇਢਾ ਹੋ ਗਿਆ ਜੀ। ਕਿੱਧਰ ਵਗ ਗਿਆ ਜੀ ਬੱਚਾ? ਆ ਬੈਠਾ ਜੀ, ਛੋਟਾ ਯਾਰ ਅਜੇ ਹਜੇ ਤਾਂ, ਚੋਬਰ ਪਤਾ ਨਹੀਂ ਕਿਵੇਂ ਬਿਠਾਉਂਦਾ ਹੁੰਦਾ। ਤੇ ਰੁਕੋ ਬਾਬੇ, ਪਰਲੀ ਸਾਈਡ ਵਗ ਜਾ, ਫੜ ਲੈਣਾ ਇਹਨੂੰ ਮੈਂ। ਬਾਬਿਓ ਜੀ ਉੜ ਉੱਡ ਕੇ ਇੱਥੇ ਪੈ ਗਿਆ ਜੀ, ਚੱਕਰ ਪੈ ਗਿਆ ਜੀ, ਪਾਸੇ ਨਹੀਂ ਵਗ ਜੇ। ਘਰੇ ਵਗ ਜਾ ਪੁੱਤ ਓਏ, ਘਰੇ ਵਗ ਜਾ, ਚੱਲ ਚੱਲ ਚੱਲ, ਘਰੇ ਚੱਲ, ਚੱਲ ਘਰੇ ਚੱਲ, ਚੱਲ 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 ਚੱਲ। ਇੱਕ ਮਿੰਟ ਬਾਬੇ, ਮੈਂ ਫੜ ਫੜਨ ਦੀ ਕੋਸ਼ਿਸ਼ ਕਰਦਾ, ਫੜਿਆ ਜਾਵੇ ਤਾਂ ਹੋਰ ਵੀ ਵਧੀਆ। ਚੱਲ ਚੱਲ, ਉਧਰ ਹੀ ਚੱਲ। ਤੇ ਦੇਖਦਾ ਬਾਬੇ ਇੱਕ ਵਾਰੀ ਪਾਸੇ ਨਾ ਬਹਿ ਜੇ। ਕਰੀ ਪੈ ਗਿਆ ਜਮਾਂ, ਤੇ ਇਹ ਟੈਂਕੀ ਤੇ ਡਿੱਗ ਗਿਆ ਬਾਬਿਓ, ਥੱਲੇ ਨਾ ਵਗ ਗਿਆ ਹੋਵੇ ਤਾਂ ਕੰਮ ਪੁੱਠਾ ਹੀ ਹੋ ਜਾਊਗਾ। ਤੇ ਇੱਕ ਤਾਂ ਕੰਚ ਲਾ ਰੱਖਿਆ ਯਾਰ ਇਹਨਾਂ ਨੇ ਵੀ, ਦੇ ਭੈਣ ਚੋ ਮੈਨੂੰ ਲੱਗਦਾ ਥੱਲੇ ਹੀ ਵਗ ਗਿਆ ਹੋਵੇ, ਇਹਦਾ ਕੰਮ ਟੇਢਾ ਹੋ ਆ ਬੈਠਾ ਬਾਬਿਓ। ਤੇ ਹੁਣ ਕੀ ਕਰੀਏ, ਫੜਨਾ ਪਊ ਇਹਨੂੰ ਕਿਵੇਂ ਨਾ ਕਿਵੇਂ ਕਰਕੇ, ਟੈਂਕੀ ਦੇ ਅੰਦਰ ਨਾ ਵੜ ਜੇ ਯਾਰ। ਚਲੋ ਬਾਬਿਓ, ਤੇ ਮੈਂ ਫੜਦਾ ਯਾਰ, ਜਿਆਦੀ ਪੁੱਠਾ ਕੰਮ ਹੀ ਲੈ ਲਿਆ, ਥੱਲੜੀ ਛਤਰੀ ਤੇ ਬਿਠਾ ਦਿੰਦੇ। ਚਲੋ ਮੈਂ ਕਰਦਾ ਇਹਦਾ ਹਿਸਾਬ ਕੋਈ। ਲੈ ਜੀ ਬਾਬਿਓ ਜੀ, ਫੜ ਲਿਆ ਜੀ ਬੱਚਾ ਜੀ, ਮਸਾਂ ਹੀ ਫੜਿਆ। ਟੈਂਕੀ ਵੀ ਖਤਮ ਹੀ ਹੈ ਜਮਾ, ਆਪਾਂ ਕੀ ਲੈਣਾ, ਕਿਹੜਾ ਆਪਣੀ ਹੈਗੀ ਹੈ। ਤੇ ਬਸ ਚੱਲਦੇ ਹੁਣ ਕੋਠੇ ਤੇ ਇਹਨੂੰ ਲੈ ਕੇ। ਤੇ ਚੱਕਰ ਪੈ ਗਿਆ ਸੀ ਮੇਰੇ ਹਿਸਾਬ ਨਾਲ, ਚੋਬਰ ਆ ਗਿਆ, ਤੇ ਚੋਬਰ ਹੀ ਹੈ। ਤੇ ਆਏ ਚੱਕਰ ਪਾਤਾ ਸੀ ਫੜੇ ਨੂੰ।
ਫੜ ਹੁਣ ਫਿਰ। ਮੈਂ ਉੱਤਲੀ ਛਤਰੀ ਤੇ ਬਿਠਾਉਂਦਾ ਸੀ, ਉੱਡ ਕੇ ਇੱਧਰ ਬਹਿ ਗਿਆ, ਫਿਰ ਉੱਡਣ ਲੱਗਾ, ਹੱਥ 'ਚ ਨਾ ਆਵੇ, ਫਿਰ ਮਸਾਂ ਫੜਿਆ ਹੁਣ। ਤੱਤਾ
ਦੇਖਿਆ ਮੈਂ ਬੱਚੇ ਡਾਰ ਕੇ ਮੈਂ ਫੋਨ ਕੀਤਾ ਨਹੀਂ ਅੱਜ ਉਹਨੇ, ਮੈਂ ਕੀ ਚੱਕਰ ਹੈ?
ਤੱਤਾ ਬਲੱਡ ਹੈ ਇਹ ਤਾਂ, ਥੱਲੇ ਹੀ ਬਿਠਾ ਦਿਆ ਇਹਨੂੰ। ਤੇ ਮੈਂ ਚੋ ਕੰਚ ਲਵਾ ਰੱਖੇ ਇੱਕ ਤਾਂ ਇਹਨਾਂ ਨੇ ਵੀ, ਇਹ ਵੀ ਸੰਦ ਹੈ। ਕੰਚ ਲਵਾਉਣ ਨੂੰ ਕੌਣ ਵੜਦਾ ਤੁਹਾਡੇ ਘਰੇ?
ਕੱਲ ਤਾਂ ਆ ਉੱਡਿਆ ਸੀ, ਇਹਨੇ ਗੇੜੇ ਪਾਏ ਸੀ ਕੱਲ ਤਾਂ।
ਆ ਉੱਡ ਗਿਆ ਅੱਜ ਦੂਜਾ।
ਇਹਦਾ ਥੋੜਾ ਦੂਜਾ ਲੱਗਦਾ, ਇਹ ਵਧੀਆ।
ਕਿਤੇ ਖੁੱਬੇ ਆਣ ਕੰਚ ਜੇ ਓਏ।
ਮੈਂ ਅੱਜ ਉਹਨੇ ਫੋਨ ਨਹੀਂ ਕੀਤਾ, ਇੰਨੀ ਸੋਹਣੀ ਧੁੱਪ ਨਿਕਲੀ ਸੀ, ਉਹ ਦੇਖਾ ਉਹ ਤਾਂ ਪੇਸ਼ੀ ਦੇ ਲੱਗ ਰਹੇ। ਫਿਰ ਮੈਂ ਤੁਹਾਨੂੰ ਫੋਨ ਕੀਤਾ, ਮੈਂ ਕਿੱਥੇ ਹੈ?
ਤੇ ਬਾਬੇ ਥੱਲੇ ਉਤਰ ਜਾ ਇੱਕ ਵਾਰੀ, ਮੈਂ ਕੀ ਪਤਾ ਚੋਟੀ ਖਾਣਾ ਵੀਡੀਓ ਦੇ ਚੱਕਰ 'ਚ। ਤੇ ਬਾਬੇ ਇਹਨਾਂ ਨੂੰ ਜਾਲ ਉੱਤੇ ਬਿਠਾ ਦਿੰਦਾ ਬਸ, ਉਰੀ ਆਪੇ ਵਗ ਜਾਣਗੇ ਯਾਰ, ਜਾਣਾ ਹੈ ਜਿੱਥੇ, ਕੋਈ ਦਿੱਕਤ ਨਹੀਂ। ਤੇ ਲੈ ਵੀ, ਤੇ ਛੋਟੇ ਨੇ ਹਜੇ ਯਾਰ, ਤਾਂ ਕਰਕੇ ਉਹ ਵੱਡਾ ਬਾਬਿਓ। ਤੇ ਬੱਚੇ ਆਪਣੇ ਫਿਰਦੇ ਸਾਤੇ ਵਾਲਾ ਤੇ ਬਿੱਠਾ ਤੇ ਛਤਰੀ ਲਾਤੀ ਬਾਬਿਓ ਆਪਾਂ ਉੱਤੇ, ਇੱਕ ਇੱਕ ਹੀ ਬਹੁਤ ਹੈ ਤੇ ਵਧੀਆ ਹੀ ਉੱਡੀ, ਘਰ ਤੇ ਉੱਡੀ ਜਾਂਦੇ ਆ, ਕੋਈ ਦਿੱਕਤ ਨਹੀਂ। ਤੇ ਬੱਚੇ ਜਾਲ ਤੇ ਹੀ ਬਿਠਾਤੇ ਬਾਬਿਓ, ਉਹੀ ਕੀ ਫਾਇਦਾ ਹੈ, ਇੱਧਰ ਉੱਧਰ ਬਹਿ ਜਾਣਗੇ, ਆਪੇ ਵਗ ਜਾਣਗੇ ਜੇ ਕੀੜਾ ਹੋਇਆ ਵੱਡੀ ਛਤਰੀ ਤੇ। ਤੇ ਬਸ ਧੁੱਪ ਸੇਕੀ ਜਾਂਦੇ ਆ, ਵਧੀਆ ਆ ਰਹੀ ਹੈ। ਤੇ ਦੇਖਦੇ ਆ ਹੋਰ ਕੀ ਬਣਦਾ। ਸੱਚ ਬਾਬਿਓ ਇੱਕ ਗੱਲ ਯਾਦ ਆ ਗਈ, ਰੁਕੋ। ਹਾਂਜੀ ਬਾਬਿਓ, ਤੇ ਬੱਚੇ ਪਾਤੇ ਆਪਾਂ ਜਾਲ 'ਚ ਤੇ ਥੱਲੇ ਜਾਂਦੇ ਸੀ, ਤਾਂ ਕਰਕੇ ਭੁੱਖ ਜੀ ਲੱਗ ਗਈ ਬਾਬੇ, ਰੋਟੀ ਖਾਈਏ। ਤੇ ਬੱਚੇ ਆਪਣੇ ਆਪ ਫਿਰਦੇ, ਤੇ ਥੱਲੇ ਜਾਈਏ ਇੱਕ ਵਾਰੀ, ਰੋਟੀ ਰੋਟੀ ਖਾ ਕੇ ਫੇਰ ਆਨੇ ਯਾਰ, ਭੁੱਖ ਜੀ ਲੱਗੀ ਜਾਂਦੀ ਯਾਰ। ਤੇ ਚੋਪਰ ਪਤਾ ਨਹੀਂ ਕਿੱਥੇ ਗਿਆ, ਪਤੰਗ ਲੈਣ ਗਿਆ। ਡਾਲਾਂਗੇ, ਕਰ ਲਾਂਗੇ ਟਾਈਮ ਪਾਸ ਤੇ ਰੋਟੀ ਖਾ ਕੇ ਆਨੇ ਉੱਤੇ। ਜੀ ਮਿੱਤਰੋ, ਰੋਟੀ ਰੋਟੀ ਖਾ ਕੇ ਕਾਇਮ ਹੋ ਗਏ, ਆ ਗਏ ਜੀ ਉੱਤੇ। ਤੇ ਪਾਵਰ ਬੈਂਕ ਚੱਕ ਲਿਆ ਆਪਣਾ, ਤੇ ਫੋਨ ਡਾਊਨ ਹੋ ਜਾਂਦਾ ਤਾਂ ਕਰਕੇ। ਤੇ ਬਾਬੇ ਧੁੱਪ ਤਾਂ ਹੈਗੀ ਐ, ਪਰ ਹਵਾ ਬਹੁਤ ਠੰਡੀ ਚੱਲੀ ਜਾਂਦੀ ਯਾਰ। ਤੇ ਬੱਚੇ ਆਪਣੇ ਫਿਰਦੇ ਆ ਕਿ ਬਹਿ ਗਏ ਛਤਰੀ ਤੇ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ, ਤੇ ਛਤਰੀ ਤੇ ਤਾਂ ਹੈ ਨਹੀਂ। ਆ ਫਿਰਦੇ ਫਿਰਦੇ ਆ ਬਾਬੇ ਹਜੇ, ਚਲੋ ਉੱਡ ਲੈਣ ਤੋਂ ਕੋਈ ਦਿੱਕਤ ਨਹੀਂ। ਤੇ ਫੋਨ ਚਾਰਜ ਲਾਦਾ ਮੈਂ, ਡਾਊਨ ਹੋ ਰਿਹਾ। ਬਾਬੇ ਆਪਣਾ ਬੱਚਾ ਥੱਲੇ ਆ ਗਿਆ, ਐਂ ਉਡਾ ਕੇ ਦੇਖੀ ਉੱਤੇ ਜਾਂਦਾ ਕਿ ਨਹੀਂ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਕਿੱਥੇ ਉੱਤੇ ਚੱਲ ਉੱਤੇ ਤੇ ਤਾਰ ਤੇ ਬਹਿ ਗਿਆ ਜੀ। ਅੰਦ ਬਾਈ ਨਾ ਹੋਵੇ ਉੱਤੇ ਜਾਣਾ।
ਚਲ ਬਹਿ ਜਾ ਯਾਰ, ਆਪੇ ਵਗ ਜੂ ਜੀ ਜਾਣਾ ਯਾਰ। ਚਲ ਬੈਠਿਆ ਕੋਈ ਨਾ। ਬਾਬਿਓ ਤੇ ਪਤੰਗ ਉਡਾ ਰੱਖਿਆ ਤੇ ਬੱਚੇ ਇੱਕ ਛਤਰੀ ਤੇ ਕਰਤੇ, ਉੱਡ ਕੇ ਆ ਗਏ ਸੀ, ਬਹਿ ਗਏ ਸੀ।
ਕਿਸੇ ਨੇ ਡਾਇ ਨਹੀਂ ਗਿਆ।
ਤੇ ਹੁਣ ਜਾਵਾਂਗੇ ਜਿੰਮ, ਥੱਲੇ ਚੱਲਦੇ ਆ, ਨਹਾਵਾਂਗੇ ਧੋਵਾਂਗੇ, ਫਿਰ ਆਵਾਂਗੇ ਉੱਤੇ ਦੁਬਾਰਾ। ਬੱਚੇ ਅੰਦਰ ਹੀ ਪਾ ਕੇ ਚੱਲਾਂਗੇ। ਤੇ ਬੈਠੇ ਆ ਬਾਬੇ, ਉਹ ਸਰੀਰ ਜਿਹਾ ਡਾਊਨ ਹੋ ਰਿਹਾ, ਪਤਾ ਨਹੀਂ ਕੀ ਚੱਕਰ ਹੈ। ਹੈਂ ਤੇ ਡਾਊਨ ਹੀ ਹੈ ਸਰੀਰ। ਤੇ ਆਪਣੇ ਕੋਠੇ ਦਾ ਵਿਊ ਤੇ ਬਾਕੀ ਉੱਤੇ ਦਾ ਕਰੋ ਚੈੱਕ। ਹਾਂਜੀ ਬਾਬਿਓ, ਤੇ ਪੈ ਗਿਆ ਚੱਕਰ, ਨੀਲਾ ਪੈ ਗਿਆ ਉਹ ਟੈਂਕੀ ਤੇ, ਤੇ ਛਤਰੀ ਲੈ ਕੇ ਭੜਕਾਈ ਜਾਂਦਾ। ਤੇ ਮੈਂ ਤਾਂ ਥੱਲੇ ਸੀ, ਇਹ ਸੀ ਉੱਤੇ, ਇਹਨਾਂ ਨੇ ਬਿਠਾਤਾ। ਚਲੋ ਕੋਈ ਨਾ ਬਾਬਿਓ, ਆ ਜੂਆ, ਕਿਤੇ ਨਹੀਂ ਜਾਂਦਾ। ਹਾਂਜੀ ਬਾਬਿਓ, ਤੇ ਇਹ ਆ ਗਿਆ ਬੱਚਾ ਆਪਣਾ, ਤੇ ਉੱਡ ਖੜਿਆ ਟੈਂਕੀ ਤੋਂ ਤਾਂ ਆ ਫਿਰਦਾ। ਅਬ ਤੋਂ ਆਇਆ, ਅਬ ਤੋਂ ਏ ਹੇ ਹੇ ਬੈਂਦਾ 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 ਬਹਿ ਬਹਿ ਗਿਆ ਜੀ। ਸ਼ੁਕਰ ਹੈ ਬਾਬੇ ਬਹਿ ਗਿਆ। ਤੇ ਬੱਚੇ ਕਰਦੇ ਆ ਅੰਦਰ, ਜਿੰਮ ਜਾ ਕੇ ਫੇਰ ਆਉਂਦੇ ਆ। ਤੇ ਸ਼ੁਕਰ ਹੈ ਬਾਬੇ ਆ ਗਿਆ ਬੱਚਾ। ਦੋ ਹੀ ਬੱਚੇ ਨੇ ਆਪੇ ਆਪਣੇ ਕੋਲ, ਇੱਕ ਨੀਲਾ ਡੱਬਾ ਤੇ ਇੱਕ ਇਹ। ਇਹਦਾ ਬਾਪ ਤਾਂ ਆਪਾਂ ਦੇਤਾ, ਤਾਂ ਕਰਕੇ ਇਹ ਆਪਣੇ ਕੋਲ ਹੋਣੇ ਬਹੁਤ ਜ਼ਰੂਰੀ ਹੈ। ਤੇ ਛਤਰੀ ਪਾ ਦਈਏ, ਤੇ ਇੱਕ ਹੱਥ ਨਾਲ ਪੈਂਦੀ ਨਹੀਂ ਯਾਰ। ਤੇ ਲੋ ਜੀ ਪਾਤੀ, ਤੇ ਛਤਰੀ ਵੀ ਤੋੜਤੀ ਬਾਬਿਓ। ਆ ਦੇਖੋ, ਤੇ ਅੱਧੇ ਕੰਮ ਹੀ ਕਰਦੇ ਨੇ ਇਹ,
ਉਹ ਮੈਂ ਨਹੀਂ ਤੋੜੀ ਯਾਰ।
ਤੇ ਪਤੰਗ ਉਡਾਈ ਖੜੇ ਨੇ, ਹੋਰ ਕੰਮ ਹੀ ਨਹੀਂ ਹੈਗਾ। ਤੇ ਚਲੋ ਬਾਬਿਓ, ਬੱਚੇ ਕਰਦੇ ਅੰਦਰ, ਫਿਰ ਚੱਲਦੇ ਆਂ ਜਿੰਮ 'ਚ, ਫਿਰ ਮਿਲਦੇ ਆਂ।
ਆ ਥੱਲੇ ਤਾਂ ਜਾਓ ਟਿਊਸ਼ਨ
ਹਾਂਜੀ ਬਾਬਿਓ, ਕਰਤੇ ਸਾਰੇ ਬੱਚੇ ਅੰਦਰ, ਤੇ ਆਪਣਾ ਟੂਸੇ ਵਾਲਾ ਨਾਗ ਦਾ ਭਾਈ ਸ਼ਾਮ ਲਾਟੀ ਖੋਲ੍ਹਨੇ ਆ ਇਹਨੂੰ।
ਰੁਕੀ ਆਈ ਜੋੜਾ ਮਿਸ ਦਵਾਤਾ
ਤੇ ਛਤਰੀ ਵਾਲੀ ਬਣ ਗਿਆ ਬਾਬਿਓ, ਪਹਿਲ ਬਣਨ ਵਾਲਾ ਬਸ।
ਜੋੜਾ ਉਹ
ਤੇ ਵਧੀਆ ਹੋਣਾ ਚਾਹੀਦਾ ਇੱਕ ਅੱਧਾ ਕਬੂਤਰ ਐਵੇਂ। ਤੇ ਕਰਤੇ ਸਾਰੇ ਬੱਚੇ ਅੰਦਰ ਬਾਬਿਓ, ਤੇ ਬਸ ਚੱਲਦੇ ਆ ਹੁਣ ਥੱਲੇ, ਤੇ ਮਿਲਦੇ ਆ ਸ਼ਾਮ ਜੀ ਨੂੰ ਦੋ ਕੁ ਘੰਟੇ ਬਾਅਦ। ਹਨਾ ਚੋਬਰ,
ਮੈਂ ਵੀ ਇਹਨਾਂ ਛੱਡ ਕੇ ਆਇਆ ਨਾ ਨੂੰ ਆਮਦ ਬਾਰੇ।
ਤੂੰ ਆ ਚੱਕਰ ਪਾਤਾ ਸੀ ਇਸ ਨੀਲੇ ਬੱਚੇ ਦਾ,
ਮੈਂ ਨਹੀਂ ਪਾਇਆ ਬਈ ਕਨਾਲ।
ਤੁਹਾਡਾ ਧਿਆਨ ਸੀ ਪਤੰਗ ਉਡਾਉਣ ਚ ਲੱਗ ਗਿਆ ਹੁਣ ਪਤਾ।
ਆਹ ਦੇਖ ਪੱਲੇ ਤਾਂ ਵਧੀਆ ਨੇ ਯਾਰ ਕਰਤੀ ਯਾਰ, ਉੱਡਦਾ ਕਿਉਂ ਨਹੀਂ? ਜੀ ਬਾਬਿਓ ਜਿੰਮ ਚੋਂ ਆ ਗਏ ਪੁੱਠੇ ਤੇ ਜਾਣਾ ਪਊਗਾ ਹੁਣ ਦੁਕਾਨ ਤੇ।
ਪੁੱਠੇ ਨਹੀਂ ਬਈ, ਪੁੱਠੇ ਨਹੀਂ, ਵਿੱਚੋਂ ਆਣਾ ਪਿਆ, ਵਿੱਚੋਂ
ਕੰਮ ਛੱਡਣਾ ਪਿਆ, ਨਹੀਂ ਤਾਂ ਦੂਜਾ ਕੰਮ ਚੱਕਿਆ ਜਾਂਦਾ।
ਕਹਿੰਦਾ ਦੁਕਾਨ ਤੇ ਆਇਆ ਸੀ ਤਾਂ
ਤੇ ਹੁਣ ਚੱਲੇ ਆ ਪੱਠੇ ਲੈਣ।
ਬਾਬਿਓ, ਚੋਬਰ ਤੋੜਤਾ ਜੀ ਤੇ ਇਹਨੂੰ ਦੇਦਾ ਸਮਾਨ ਪੱਤਾ, ਦਾਣੇ ਦੂਣੇ ਪਾ ਦੂਗਾ। ਜੇ ਮੈਂ ਵਗ ਗਿਆ ਘਰੇ, ਮੈਂ ਪਾ ਦੂੰਗਾ। ਤੇ ਝੋਟਾ ਉਹਦੀ ਖੜਾ ਲਿਆ ਤੇ ਕਹਿੰਦਾ ਦਿੱਕਤ ਹੋ ਜੂਗੀ, ਤਾਂ ਕਰਕੇ ਰੋਡ ਵੀ ਖਰਾਬ ਹੈ। ਕਹਿੰਦਾ ਮੈਨੂੰ ਮੋਟਰਸਾਈਕਲ ਦੇ ਦੇ। ਮੈਂ ਕੋਈ ਦਿੱਕਤ ਨਹੀਂ, ਲੈ ਜਾ। ਤੇ ਕੰਮ ਕਰਦੇ ਆ, ਫਿਰ ਕਰਦੇ ਆ ਸ਼ੇਅਰ। ਕੀ ਹਾਲ ਨੇ ਜੀ?
ਮੈਨੂੰ ਹਾਲ ਮੇਰੇ ਮਾੜੇ ਨੇ, ਮੈਨੂੰ ਠੰਡ ਲੱਗੀ ਹੋਈ ਹੈ।
ਅੱਛਾ ਜੀ।
ਹਾਂ, ਸਰੀਰ ਅੱਜ ਕਾਇਮ ਨਹੀਂ ਹੈ, ਥੋੜਾ ਢਿੱਲਵਾਂ ਸਰੀਰ ਹੋ ਰਿਹਾ ਜੀ।
ਅੱਛਾ ਜੀ, ਹੋਰ ਜੀ?
ਹਾਂ, ਬਾਕੀ ਅੱਜ ਗੱਲਬਾਤ ਨਹੀਂ ਆ ਰਹੀ, ਕੱਲ ਬਣਾਉਣਾ ਗੱਲਬਾਤ।
ਤੇ ਘਰੇ ਚੱਲਦੇ ਆ ਹੁਣ।
ਹਾਂ, ਘਰੇ ਚੱਲਦੇ ਆਂ।
ਤੇ ਟਿਫਨ ਹੁਣ ਕਾਇਮ ਨੇ ਆਪਣੇ?
ਟੇਪਣ ਟੇਪਣ ਕਾਇਮ ਨੇ।
ਦੁਕਾਨਾਂ ਕਰਤੀਆਂ ਬੰਦ ਮਿੱਤਰੋ, ਤੇ ਜਾਂਦੇ ਆ ਘਰੇ। ਚੋਬਰ ਨੇ ਪਾਤੇ ਹੋਣੇ ਦਾਣੇ, ਕੋਈ ਦਿੱਕਤ ਨਹੀਂ। ਤੇ ਜਾ ਕੇ ਦੇਖਦੇ ਆ ਕੀ ਬਣਦਾ। ਹਾਂਜੀ ਮਿੱਤਰੋ ਜੀ, ਆ ਗਏ ਜੀ ਘਰੇ ਤੇ ਸਾਰਿਆਂ ਨੂੰ ਹੈਪੀ ਲੋਹੜੀ। ਭੁੱਲ ਗਏ ਸਵੇਰੇ ਦਾ। ਤੇ ਖਾਈ ਜਾਂਦਾ ਚੋਬਰ ਮੂੰਗਫਲੀਆਂ ਤੇ ਟੇਕ ਲਿਆ ਮੱਥਾ ਮੁੱਥਾ ਬਾਬਿਓ।
ਆਪਣਾ ਬਿੱਲਾ ਬਾਕਸਰ, ਬਿੱਲਾ ਬਾਕਸਰ।
ਤੇ ਦਾਣੇ ਪਾਦੇ ਸੀ। ਕੌਣ ਹੈ, ਕਿੱਥੇ ਹੈ? ਆ ਬੈਠਾ
ਓਏ ਬਿੱਲਾ ਆਇਆ ਨਹੀਂ ਮੁੜ ਕੇ ਯਾਰ ਅੱਜ।
ਬਿੱਲਾ।
ਨਾ ਟਿੰਡੀ ਆਇਆ ਹੈ ਜੀ, ਨਾ ਟਿੰਡੀ ਆਇਆ ਅੱਜ, ਨਾ ਬਿੱਲਾ ਆਇਆ।
ਮਿਲਿਆ ਸੀ, ਦੁਕਾਨ ਤੇ ਆਇਆ ਸੀ, ਫੋਨ ਆਇਆ ਸੀ, ਟੀਨੀ ਦਾ ਵੀ ਫੋਨ ਆਇਆ ਸੀ।
ਕੀ ਕਹਿੰਦਾ?
ਕਹਿੰਦਾ ਤੂੰ ਫੋਨ ਨਹੀਂ ਕਰਿਆ। ਮੈਂ ਕਿਹਾ ਤੂੰ, ਮੈਨੂੰ ਲੱਗਿਆ ਤੂੰ ਆਉਂਦਾ ਨਹੀਂ। ਕਹਿੰਦਾ ਚੱਲ ਸਵੇਰੇ ਕਰੂੰਗਾ। ਮੈਂ ਠੀਕ ਆ,
ਸਵੇਰੇ ਫਿਰ ਉੱਤੀ ਪਵਾਂਗਾ ਮੈਂ।
ਠੀਕ ਆ। ਤੇ ਬਸ ਉੱਤੇ ਆ ਕੇ ਦਾਣੇ ਦੋਣੇ ਲੋਕ ਲੋਕ ਤੇ ਇੱਕ ਵਾਰੀ ਜਾ ਕੇ ਆਵਾਂਗੇ ਬਾਬੇ, ਕੋਈ ਚੱਕਰ ਨਹੀਂ, ਦੇਖ ਕੇ ਆਵਾਂਗੇ, ਚੈੱਕ ਕਰਨਾ ਜ਼ਰੂਰੀ ਹੈ ਜੀ।
ਹੈਲੋ, ਨਹੀਂ ਕਰਦੀ ਕਿਉਂ? ਚੈੱਕ ਕਰਨਾ ਜ਼ਰੂਰੀ ਹੈ।
ਬਾਬਿਓ ਜੀ, ਚੱਲ ਵੇ ਜੀ ਉੱਤੇ ਤੇ ਦੇਖ ਕੇ ਆਨੇ ਆ। ਚੋਬਰ ਨੇ ਲਾਈਟ ਲਾਤੀ ਤੇ ਦੇਖ ਕੇ ਆਨੇ ਆ ਤਾਲੇ ਤੂਲੇ।
ਉਹ ਮੈਂ ਕਹਿੰਦਾ ਲੈ
ਮੈਂ ਕਿਹਾ ਇੱਕ ਵਾਰ ਨਿਗਾਹ ਮਾਰ ਆਈਏ, ਨਿਗਾਹ ਮਾਰਨੀ ਜ਼ਰੂਰੀ ਹੈ। ਲੋ ਜੀ, ਤਾਲੇ ਵੀ ਲਾਤੀ ਤੇ ਤਾਲੇ ਲਾ ਲੱਗ ਰਹੇ ਨੇ।
ਆ ਉਰੇ ਟੁੱਟ ਗਈ ਤਾਰਾਂ ਦੇ
ਕਿੱਥੋਂ
ਆ ਪਿਆ, ਅੱਧ ਹੋ ਗਈ ਸੀ।
ਇਹ ਖਤਮ ਹੋ ਰਹੀ ਹੈ ਤਾਰ ਬਹੁਤ ਹੋਰ।
ਮੈਂ ਜੋੜਤੀ, ਵਧੀਆ ਤਰੀਕੇ ਨਾਲ ਜੋੜੀ ਆ।
ਚਲ ਕੋਈ ਨਾ, ਆ ਇੱਕ ਆ ਟੁੱਟ ਰਹੀ, ਚਲ ਕੋਈ ਨਾ। ਤੇ ਤਾਲੇ ਲਾ ਗਿਆ ਚੋਬਰ ਤੇ ਪੋਟਾ ਕਰ ਗਿਆ, ਓਕੇ, ਕੋਈ ਦਿੱਕਤ ਨਹੀਂ।
ਕੋਈ ਨਾ ਜੱਟਾ ਕਰਾਂਗੇ।
ਤੇ ਆ ਵੀ ਲਾ ਗਿਆ ਕਮਰੇ ਵਾਲੀ ਵੀ।
ਉਹ ਬਿੱਠ ਵਾਲਾ ਬੱਚਾ ਫੀਡ ਨਹੀਂ ਕੀਤਾ ਮੈਂ
ਕਿਉਂ? ਹਾਂ, ਕੱਲ ਵੀ ਨਹੀਂ ਕਰਿਆ ਸੀ ਮੈਂ।
ਕਨਾਲ ਕਹਿੰਦਾ ਕਰਨਾ ਨਹੀਂ ਮੈਂ।
ਚਾਬੀ ਲੈ ਕੇ ਆਇਆ? ਚਲ ਬੰਦ ਹੀ ਕਰਤਾ ਵਾਹਣ ਅੰਦਰ ਵਾਲਾ
ਲਿਆਵਾਂ
ਦੇਖ ਲੈ।
ਹੁਣ ਨਹੀਂ ਮੈਂ ਜਾਂਦਾ ਓਏ।
ਬਿਉ ਕਰਦੇ ਆ ਬਸ ਵਲੋਗ ਦੀ ਐਂਡਿੰਗ। ਤੇ ਦੁਕਾਨ ਤੇ ਵਗ ਗਏ, ਜਿਵੇਂ ਤੁਹਾਨੂੰ ਪਤਾ ਹੀ ਹੈ। ਬਾਕੀ ਚੋਬਰ ਨੇ ਪਾਤੇ ਸੀ ਦਾਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਸਭ ਰਿਪੋਰਟਾਂ ਓਕੇ ਆ। ਤੇ ਹੈਪੀ ਲੋਹੜੀ ਸਾਰਿਆਂ ਨੂੰ। ਸਵੇਰੇ ਦਾ ਕਹੀ ਨਹੀਂ ਤੇ ਹੁਣ ਕਹਿਤੀ, ਹੁਣੀ ਰਾਤ ਨਹੀਂ ਬਣਾ ਦਿੰਦੇ ਹਰਾ ਤੇ ਪਤਾ ਹੀ ਹੁਣ ਲੱਗਿਆ।
ਹੁਣ ਗਈ ਆ, ਪਤਾ ਹੁਣ ਲੱਗਿਆ, ਪਤਾ ਹੀ ਹੁਣ ਲੱਗਿਆ।
ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ ਬਾਬਿਓ। ਤੇ ਮੇਰੇ ਹਿਸਾਬ ਨਾਲ ਸਵੇਰੇ ਮੌਸਮ ਸਿਰਾ ਹੀ ਰਹੂਗਾ, ਚੰਨ ਚੁੰਨ ਦਿਖੀ ਜਾਂਦਾ ਅੱਜ ਤਾਂ, ਤੇ ਧੁੰਦ ਧੰਦ ਹੈ ਨਹੀਂ, ਬੱਦਲ ਵੀ ਨਹੀਂ ਹੈਗੇ, ਤਾਂ ਕਰਕੇ।
ਬੱਦਲ ਬੱਦਲ ਆਣੇ ਚੱਲ ਯਾਰ।
ਤੇ ਮਿਲਦੇ ਆ ਬਸ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।